ਇਸ ਟਾਈਮ ਮੈਂ ਘੁੰਮ ਰਿਹਾ ਜੀ ਥਾਈਲੈਂਡ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇੱਥੋਂ ਦੇ ਪੰਜਾਬੀਆਂ ਦੇ ਕਾਰੋਬਾਰ। ਤੁਸੀਂ ਸਾਰੇ ਜਣੇ ਕਹਿੰਦੇ ਸੀ ਕਿ ਪੰਜਾਬੀਆਂ ਦੇ ਕੀ ਕਾਰੋਬਾਰ ਨੇ, ਇਹ ਉਹ ਪੰਜਾਬੀਆਂ ਦੇ ਕਾਰੋਬਾਰ ਤੁਹਾਨੂੰ ਦਿਖਾਵਾਂਗੇ ਜਿਹੜੇ ਪੱਕੇ ਥਾਈਲੈਂਡ ਦੇ ਨੇ, ਜਿਨ੍ਹਾਂ ਦਾ ਜਨਮ ਵੀ ਇੱਥੇ ਹੋਇਆ ਵਾ, ਰਹਿਣ ਸਹਿਣ ਸਭ ਕੁਝ, ਜਿਹੜੇ ਪੱਕੇ ਥਾਈਲੈਂਡ ਦੇ ਸਿੱਖ ਆ। ਤੇ ਉਹਨਾਂ ਦੀ ਅੱਜ ਤੁਹਾਨੂੰ ਦੁਕਾਨਾਂ ਇੱਥੇ ਘੁਮਾਵਾਂਗੇ, ਕੀ ਬਿਜ਼ਨਸ ਨੇ ਉਹਨਾਂ ਦੇ, ਕਿਹੋ ਜਿਹੀਆਂ ਦੁਕਾਨਾਂ ਨੇ ਤੇ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਇੱਥੇ ਰਹਿੰਦੇ ਆ ਤੇ ਕਿੱਥੋਂ ਆਏ ਨੇ। ਚੰਗਾ ਜੀ, ਵੀਡੀਓ ਦੇ ਨਾਲ ਬਣੇ ਰਹੋ। ਤੇ ਮੈਂ ਆਇਆ ਗੁਰਦੁਆਰਾ ਸਾਹਿਬ ਦੇ ਲਾਗੇ ਬਿਲਕੁਲ ਮਾਰਕੀਟ ਆ ਤੇ ਇਹ ਆਪਣੇ ਹੈਗੇ ਆ ਜੀ ਥਾਈ ਸਿੱਖ ਤੇ ਇਹਨਾਂ ਕੋਲ ਥਾਈਲੈਂਡ ਦੇ ਲੋਕੀ ਹੀ ਸ਼ਾਪਿੰਗ ਕਰਦੇ ਆ, ਦੇਖ ਸਕਦੇ ਹੋ ਯਾਰ ਤੁਸੀਂ। ਤੇ ਇਹਨਾਂ ਦੀ ਕਹਿੰਦੇ ਆ ਕਿ ਆਹ ਜਿਹੜਾ ਕੱਪੜਾ ਵਾ ਨਾ, ਤੇ ਇਹ ਮਤਲਬ ਇੱਧਰ ਦੇ ਲੋਕੀ ਹੀ ਯੂਜ਼ ਕਰਦੇ ਆ। ਮੈਨੂੰ ਇੱਦਾਂ ਲੱਗਾ ਕਿ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਮੈਨੂੰ ਇੱਦਾਂ ਲੱਗਾ ਪੱਗ ਦਾ ਕੱਪੜਾ, ਪਰ ਪੱਗ ਦਾ ਨਹੀਂ ਹੈਗਾ। ਤੇ ਇਹ ਇੱਧਰ ਦਾ ਹੀ ਹੈ ਸਮਾਨ, ਮਤਲਬ ਕੋਈ ਯਾਰ ਇੱਧਰ ਦਾ ਕੋਈ ਕੱਪੜਾ ਕੁੱਪੜਾ ਹੋਏਗਾ, ਪਤਾ ਨਹੀਂ ਹੁਣ ਕਿਹੜਾ ਕੱਪੜਾ ਆ। ਤੇ ਕਾਫੀ ਥਾਈ ਇਹਨਾਂ ਕੋਲ ਸ਼ਾਪਿੰਗ ਕਰਨ ਆਉਂਦੇ। ਤੇ ਆਹ ਸਾਹਮਣੇ ਅੰਕਲ ਆ, ਇਹ ਵੀ ਥਾਈ ਬੋਲਦੇ ਪਏ ਆ। ਥਾਈ ਬੋਲਦੇ ਪਏ ਅੰਕਲ? ਅੱਛਾ, ਅੱਛਾ, ਅੱਛਾ। ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
ਸਾਡਾ ਜਨਮ ਇੱਥੇ ਹੀ ਹੈ।
ਜਨਮ ਇੱਥੇ ਹੋਇਆ ਤੁਹਾਡਾ?
ਹਾਂਜੀ।
ਅੱਛਾ, ਅੱਛਾ। ਤੁਹਾਡੇ ਬੱਚੇ ਵੀ ਇਹੀ ਕੰਮ ਕਰਦੇ ਜਾਂ ਉਹਨਾਂ ਦੇ ਆਪਣੇ?
ਨਹੀਂ, ਸਾਰੇ ਬੱਚੇ ਇੱਥੇ ਨਹੀਂ ਕਰਦੇ, ਕਈ ਕਰ ਰਹੇ ਨੇ, ਪਰ ਮੇਰੇ ਬੱਚੇ ਇੱਕ ਕੈਨੇਡਾ ਹੈ।
ਅੱਛਾ, ਕੈਨੇਡਾ।
ਹਾਂਜੀ, ਤੇ ਕੁੜੀ ਅਮਰੀਕਾ ਵਿੱਚ।
ਕੁੜੀ ਅਮਰੀਕਾ, ਠੀਕ ਹੈ। ਮਤਲਬ 80 ਸਾਲ ਪੁਰਾਣੀ ਦੁਕਾਨ ਕਹਿ ਸਕਦੇ ਹਾਂ।
ਹਾਂਜੀ, ਕਿਉਂਕਿ ਸੱਸ ਸਹੁਰਿਆਂ ਦਾ ਦੁਕਾਨ ਸੀ ਨਾ, ਇਹ ਮੇਰੇ ਪਤੀ ਦਾ ਦੁਕਾਨ ਹੈ।
สั่งผ้าอะไรไว้ครับพี่
ਅੱਛਾ, ਤੇ ਤੁਸੀਂ ਪੰਜਾਬ ਤੋਂ ਸੀ ਜਾਂ ਇੱਥੋਂ ਹੀ ਤੁਸੀਂ ਵੀ?
ਮੈਂ ਵੀ ਇੱਥੇ ਦੀ ਹਾਂ।
ਤੁਸੀਂ ਵੀ ਇੱਥੋਂ ਦੇ?
ਇੱਥੇ ਦੇ।
ਮਤਲਬ ਤੁਹਾਡਾ ਇੱਧਰ ਹੀ ਵਿਆਹ ਹੋ ਗਿਆ, ਮਤਲਬ ਇੱਥੇ ਹੀ, ਹੈ ਨਾ?
ਹਾਂਜੀ, ਦਾਦੀ ਨੇ ਕਰਵਾਇਆ ਬਸ, ਉਸ ਜ਼ਮਾਨੇ ਵਿੱਚ ਦਾਦੀ ਹੀ ਕਰਾਉਂਦੇ ਸਨ ਨਾ, ਦਾਦੀਆਂ।
ਅੱਛਾ, ਅੱਛਾ। ਮਤਲਬ ਵਧੀਆ ਮਾਹੌਲ ਹੈ ਇੱਧਰ ਦਾ?
ਹਾਂ, ਬਹੁਤ ਅੱਛਾ ਹੈ ਇੱਥੇ। ਇੱਥੇ ਇੱਕ ਲਫ਼ਜ਼ ਹੈਗੀ ਹੈ, ਸਬਾਈ। ਉਹਦਾ ਮਤਲਬ ਹੁੰਦਾ ਹੈ ਕਿ ਇੱਥੇ ਬਹੁਤ ਕੰਫਰਟੇਬਲ ਹੈ, ਈਜ਼ੀ ਲਾਈਫ ਹੈ, ਕੋਈ ਦਿੱਕਤ ਨਹੀਂ ਇੱਥੇ ਹੈਗੀ ਕੁਛ।
ਅੱਛਾ, ਈਜ਼ੀ ਲਾਈਫ।
ਹਾਂ।
ਅੱਛਾ, ਤੁਹਾਡਾ ਨਾਮ ਕੀ ਜੇ?
ਮੇਰਾ ਨਾਂ, ਅਸਲੀ ਨਾਂ ਤੇ ਪਵਿੱਤਰ ਕੌਰ ਹੈ, ਪਰ ਮੈਨੂੰ ਮਧੂ ਬੁਲਾਉਂਦੇ ਨੇ।
ਮਧੂ?
ਹਾਂਜੀ।
ਉੱਦਾਂ ਪਵਿੱਤਰ ਕੌਰ ਆ ਤੁਹਾਡਾ ਨਾਮ?
ਅੱਛਾ, ਹਾਂਜੀ।
ਅੱਛਾ, ਅੱਛਾ। ਤੇ ਇਹ ਫਿਰ ਤੁਹਾਡੀ ਦੁਕਾਨ ਤੇ ਕੀ ਖਰੀਦਦੇ ਆ? ਮਤਲਬ ਪੰਜਾਬੀਆਂ ਦੇ ਸੂਟ ਤੇ ਤੁਸੀਂ ਕਹਿੰਦੇ ਹੈ ਨਹੀਂ।
ਪੰਜਾਬੀਆਂ ਦੇ ਵੀ ਵਾਸਤੇ ਨਹੀਂ ਅਸੀਂ ਕੱਪੜਾ ਕੁਛ ਰੱਖਿਆ। ਆਮ ਜਿਹੇ ਜਿਹੜੇ ਸੂਟ ਹੁੰਦੇ ਨੇ, ਫਿਰ ਇਹ ਸ਼ਾਈਨੀ ਕੱਪੜਾ ਲੈ ਲੈਂਦੇ ਨੇ ਕੋਈ ਨਾ ਕੋਈ, ਕੋਈ ਇੰਡੀਆ ਤੋਂ ਆਏ ਤਾਂ।
ਅੱਛਾ, ਤੇ ਆਹ ਜਿਹੜੇ ਥਾਈਲੈਂਡ ਦੇ ਇੱਥੇ ਇੱਕ ਆਈ ਸੀ ਥਾਈ, ਤੇ ਉਹਨੇ ਕੀ ਤੁਹਾਡੇ ਕੋਲ ਮੰਗਦੀ ਪਈ ਸੀ?
ਉਹ ਕੋਈ ਪੋਲੀਐਸਟਰ ਕੱਪੜਾ ਮੰਗਦੀ ਸੀ ਕੋਈ। ਤੇ ਸਾਡੇ ਕੋਲ ਜਿਸ ਤਰ੍ਹਾਂ ਉਹ ਕਹਿੰਦੀ ਸੀ, ਸਾਡੇ ਕੋਲ ਉਸ ਤਰ੍ਹਾਂ ਨਹੀਂ ਹੈਗਾ।
ਅੱਛਾ, ਅੱਛਾ। ਮਤਲਬ ਇੱਧਰ ਲੋਕੀ ਕੱਪੜਾ ਖਰੀਦਦੇ, ਇੱਧਰ ਦੇ ਲੋਕੀ, ਹੈ ਨਾ?
ਹਾਂਜੀ, ਜ਼ਿਆਦਾ।
ਮਤਲਬ ਤੁਸੀਂ ਇੱਧਰ ਦੇ ਹਿਸਾਬ ਨਾਲ ਦੁਕਾਨ ਬਣਾਈ ਹੈ, ਹੈ ਨਾ?
ਹਾਂਜੀ, ਇਹ ਸਾਡੀ ਆਪਣੀ ਦੁਕਾਨ ਹੈ।
ਅੱਛਾ, ਅੱਛਾ, ਚਲੋ ਵਧੀਆ ਜੀ। ਤੇ ਤੁਸੀਂ ਰਹਿੰਦੇ ਇੱਥੇ ਲਾਗੇ ਸ਼ਾਗੇ?
ਨਹੀਂ, ਥੋੜ੍ਹੀ ਦੂਰ ਹੈ ਉੱਥੇ, ਪੁਲੋਂ ਪਾਰ।
ਆਹ ਜਿਹੜਾ ਰਿਵਰ ਜੀ ਹੈ?
ਹਾਂ, ਰਿਵਰ ਅੱਗੇ।
ਅੱਛਾ, ਉਹ ਤੋਂ ਪਾਰ ਰਹਿੰਦੇ ਹੋ। ਠੀਕ, ਠੀਕ ਆ। ਤੇ ਬਹੁਤ ਵਧੀਆ ਲੱਗਾ ਇੱਥੇ ਆ ਕੇ ਦੁਕਾਨ ਤੇ। ਮੈਂ ਲੱਭਣ ਡਿਆ ਸੀ ਕਿ ਇੱਥੇ ਆਪਣੇ ਪੰਜਾਬੀਆਂ ਦੀ ਦੁਕਾਨਾਂ ਲੱਭਣ।
ਤੇ ਹੋਰ ਕਾਹਦੀਆਂ ਕਾਹਦੀਆਂ ਦੁਕਾਨਾਂ ਇੱਥੇ ਆਪਣੇ ਪੰਜਾਬੀਆਂ ਦੀਆਂ? ਜਿੱਦਾਂ ਤੁਹਾਡੀ ਤੇ ਕੱਪੜੇ ਦੀ ਹੋ ਗਈ।
ਤੇ ਬਸ ਦੂਸਰਾ ਤੇ ਜ਼ਿਆਦਾ ਕੱਪੜਿਆਂ ਦੀ ਹੈ ਸਾਰੀ ਇੱਥੇ, ਕੱਪੜੇ ਦੀ ਹੈ ਜ਼ਿਆਦਾ।
ਅੱਛਾ, ਕੱਪੜਿਆਂ ਦੀ ਹੈ।
ਜਾਂ ਹੋਲਸੇਲ ਕੱਪੜਾ ਜਾਂ
ਅੱਛਾ, ਠੀਕ ਠੀਕ ਆ। ਤੇ ਇਹ ਤੁਹਾਡੇ?
ਇਹ ਹੁਣ ਮੇਰੇ ਦਿਓਰ ਸੀ।
ਦਿਓਰ ਸੀ।
ਹਾਂਜੀ, ਮੇਰੇ ਪਤੀ ਪਿੱਛੇ ਬੈਠੇ ਨੇ।
ਉਹ ਪਿੱਛੇ ਬੈਠੇ ਨੇ?
ਹਾਂਜੀ।
ਠੀਕ ਠੀਕ ਆ।
ਬੌਸ, ਮਿਸਟਰ ਬੌਸ।
ਮਤਲਬ ਇਕੱਠਿਆਂ ਭਰਾਵਾਂ ਦਾ ਕੰਮ ਖੋਲ੍ਹਿਆ ਹੋਇਆ ਹੈ ਨਾ?
ਹਾਂਜੀ, ਹਾਂਜੀ।
ਮਤਲਬ ਭਰਾਵਾਂ ਦਾ ਕੰਮ ਆ।
ਹਾਂਜੀ, ਆਪਣਾ।
ਤੇ ਬੱਚੇ ਬਾਹਰ ਬੂਰ ਚਲ ਗਏ ਨਾ?
ਹਾਂ, ਮੇਰੇ ਬੱਚੇ ਗਏ ਨੇ, ਦਿਓਰ ਦੇ ਬੱਚੇ ਇੱਥੇ ਹੀ ਨੇ।
ਅੱਛਾ ਅੱਛਾ ਅੱਛਾ। ਉਹ ਗੱਲ ਕਰ ਸਕਦੇ ਸਾਡੇ ਨਾਲ ਜਾਂ ਕਿੱਦਾਂ?
ਹਾਂਜੀ, ਪੁੱਛ ਲਓ ਜਾ ਕੇ।
ਕਹਿਣਗੇ ਤੇ ਨਹੀਂ ਕੁਛ?
ਨਹੀਂ, ਕੁਛ ਨਹੀਂ ਕਹਿਣਗੇ।
ਅੱਛਾ ਅੱਛਾ ਅੱਛਾ, ਠੀਕ ਠੀਕ ਆ ਜੀ। ਤੇ ਇਹ ਆ ਯਾਰ ਆਪਣੇ ਪੰਜਾਬੀ ਜਿਹੜੇ ਥਾਈ ਆ, ਉਹਨਾਂ ਦੀਆਂ ਦੁਕਾਨਾਂ। ਸਤਿ ਸ਼੍ਰੀ ਅਕਾਲ ਅੰਕਲ ਜੀ। ਕੀ ਹਾਲ ਚਾਲ ਜੀ?
ਠੀਕ ਹੈ ਜੀ।
ਤੇ ਬਹੁਤ ਵਧੀਆ ਲੱਗਾ ਤੁਹਾਡੀ ਦੁਕਾਨ ਦੇਖ ਕੇ।
ਮਿਹਰਬਾਨੀ।
ਤੇ ਨਾਮ ਕੀ ਜੀ ਆਪਣਾ?
ਮੇਰਾ ਨਾਮ ਅਮਰਜੀਤ ਹੈ ਜੀ, ਅਮਰਜੀਤ ਸਿੰਘ।
ਪੂਰੇ ਪੰਜਾਬੀਆਂ ਵਾਲੇ ਨਾਂ। ਤੁਸੀਂ ਫਿਰ ਆਪਣੇ ਮਤਲਬ ਜੁੜੇ ਹੋ ਪੂਰੇ ਪੰਜਾਬ ਦੇ ਨਾਲ।
ਹੈ ਹੀ ਪੰਜਾਬੀ ਅਸੀਂ।
ਹਾਂ, ਹੈ ਪੰਜਾਬੀ। ਜਿੱਦਾਂ ਤੁਸੀਂ ਕਹਿੰਦੇ ਤੁਹਾਡਾ ਜਨਮ ਇੱਥੇ ਹੀ ਹੋਇਆ?
ਹਾਂਜੀ।
ਤੇ ਫਿਰ ਕੌਣ ਆਇਆ ਸੀ ਇੱਥੇ ਥਾਈਲੈਂਡ ਪਹਿਲਾਂ?
ਸਾਡੇ ਪਹਿਲੇ ਬਾਪ ਦਾਦੇ ਸੇ ਪਹਿਲੇ ਆਏ ਸਨ ਨਾ, ਆਏ ਸਨ।
ਮਤਲਬ ਵੰਡ ਦੇ ਵੇਲੇ ਦੇ?
ਹਾਂਜੀ, ਵੰਡ ਦੇ ਵੇਲੇ ਦੇ।
ਅੱਛਾ, ਉਹ ਫਿਰ ਸਿੱਧਾ ਇੱਥੇ ਹੀ ਆ ਗਏ ਸੀ, ਹਨਾ?
ਹਾਂਜੀ।
ਤੇ ਫਿਰ ਤੁਸੀਂ ਇੱਧਰ ਪੰਜਾਬ ਹੈਗਾ ਤੁਹਾਡਾ ਕੋਈ ਪਿੰਡ?
ਪਿੰਡ ਹੈਗਾ ਪੰਜਾਬ।
ਕਿਹੜੀ ਸਾਈਡ ਰਹਿੰਦੇ ਉੱਥੇ?
ਪੰਜਾਬ ਆਪਣਾ ਗੋਪਾਲ ਨਗਰ ਸਾਈਡ ਤੇ, ਮੀਠਾ ਰੋਡ ਜਿਹੜੀ, ਉਸ ਸਾਈਡ ਤੇ ਹੁੰਦੇ।
ਅੱਛਾ ਅੱਛਾ ਅੱਛਾ।
ਹਾਂਜੀ।
ਠੀਕ ਠੀਕ ਆ। ਤੇ ਇਹ ਦੁਕਾਨ ਕਾਹਦੀ ਹੈ ਭਲਾ ਆਪਣੀ?
ਕੱਪੜੇ ਦੀ ਦੁਕਾਨ।
ਕੱਪੜੇ ਦੀ ਫਿਰ।
ਹਾਂਜੀ।
ਠੀਕ ਠੀਕ ਆ। ਤੇ ਆਪਣੇ ਪੰਜਾਬੀ ਭਰਾਵਾਂ ਦੀ ਹੋਰ ਵੀ ਦੁਕਾਨਾਂ ਦੁਕੂਨਾਂ
ਹਾਂ, ਬੜੀਆਂ ਹੈਗੀਆਂ ਨੇ, ਅੰਦਰ ਚਲੇ ਬੜੀਆਂ ਹੈਗੀਆਂ ਨੇ। ਇਹ ਚਾਈਨਾ ਅੰਦਰ ਵੀ ਬੜੀਆਂ ਹੈਗੀਆਂ ਨੇ।
ਅੱਛਾ ਅੱਛਾ। ਮਤਲਬ ਜਿੱਦਾਂ ਤੁਹਾਡੀ ਤੇ ਕੱਪੜਿਆਂ ਦੀ, ਹੋਰ ਕਿੱਦਾਂ ਮਤਲਬ ਕੋਈ ਮੈਨੂੰ ਇੰਡੀਆ ਦੁਕਾਨ ਨਹੀਂ ਮਿਲੇਗੀ ਜਿੱਦਾਂ ਇੱਥੇ ਕੱਪੜੇ ਦੀ? ਚਲੋ ਤੁਹਾਡੀ ਵੀ ਲੱਗਣ ਡਈ ਹੈ ਨਾ।
ਹਾਂਜੀ।
ਪੰਜਾਬੀ ਦੁਕਾਨ ਕੋਈ ਰੈਸਟੋਰੈਂਟ ਕਿਸੇ ਨੇ ਪੰਜਾਬੀ ਨੇ?
ਰੈਸਟੋਰੈਂਟ ਅੱਗੇ ਜਾ ਕੇ ਹੈ।
ਪੰਜਾਬੀ ਨੇ ਖੋਲ੍ਹਿਆ?
ਹਾਂ, ਪੰਜਾਬੀ ਨੇ। ਇੱਥੋਂ ਜਾ ਕੇ, ਇਹ ਜਾ ਕੇ ਰਾਈਟ ਹੈਂਡ ਤੇ ਹੋ ਜਾਓ।
ਅੱਛਾ ਅੱਛਾ।
ਇੰਡੀਆ ਪੋਰੇ ਬਿਲਕੁਲ ਸਾਹਮਣੇ ਨਾ, ਅੰਦਰ ਗਲੀਆਂ ਬੜੇ ਹੈਗੇ ਨੇ।
ਅੱਛਾ ਅੱਛਾ ਅੱਛਾ।
ਰੈਸਟੋਰੈਂਟ ਹੈਗੇ ਨੇ, ਸਾਰੇ ਹੈਗੇ ਨੇ।
ਤੇ ਹੁਣ ਮੈਂ ਹੋਰ ਪੰਜਾਬੀ ਭਰਾਵਾਂ ਦੀਆਂ ਦੁਕਾਨਾਂ ਐਕਸਪਲੋਰ ਕਰਨੀਆਂ, ਕਿੱਧਰਲੀ ਸਾਈਡ ਜਾਵਾਂ, ਇੱਧਰਲੀ ਸਾਈਡ ਨੂੰ ਜਾਂ ਇੱਧਰ ਨੂੰ?
ਇੱਧਰ ਵੀ ਹੈ ਨੇ, ਇੱਧਰ ਦੋ ਪਾਸੇ ਹੈ ਨੇ।
ਅੱਛਾ ਅੱਛਾ। ਤੇ
ਇੱਧਰ ਵੀ ਅੰਦਰ ਜਾ ਕੇ ਤੇ ਗਲੀ ਵਿੱਚ ਚੱਲੇ, ਪਿੱਛੇ ਬੜੀਆਂ ਦੁਕਾਨਾਂ ਨੇ।
ਅੱਛਾ ਅੱਛਾ। ਤੇ ਇਹ ਨੇ ਜੀ ਅਮਰਜੀਤ ਸਿੰਘ, ਜਿਹੜੇ ਰਹਿੰਦੇ ਆ ਥਾਈਲੈਂਡ, ਤੇ ਇਹਨਾਂ ਦੀ ਦੁਕਾਨ ਹੈਗੀ ਕੱਪੜੇ ਦੀ। ਤੇ ਯਾਰ ਬਹੁਤ ਵਧੀਆ ਲੱਗਾ ਕਿ ਇੱਥੋਂ ਦੇ ਰਹਿਣ ਵਾਲੇ ਆ, ਮਤਲਬ ਸਭ ਕੁਝ ਇੱਥੇ ਥਾਈ ਵੀ ਤੁਸੀਂ ਇਸੇ ਪੜ੍ਹੀ?
ਹਾਂਜੀ, ਇੱਥੇ ਹੀ।
ਪੰਜਾਬੀ ਕਿੱਦਾਂ ਸਿੱਖੀ ਫਿਰ?
ਇੱਥੇ ਘਰ ਇੱਥੇ ਸਿੱਖੀ ਸੀ, ਟੀਚਰ ਇੱਥੇ ਲਗਾ ਕੇ, ਹਾਂਜੀ।
ਅੱਛਾ, ਇੱਥੇ ਕਹਿੰਦੇ ਗੁਰਦੁਆਰਾ ਸਾਹਿਬ ਵੀ ਪੰਜਾਬੀ ਸਿਖਾਉਂਦੇ ਆ?
ਸਿਖਾਉਂਦੇ ਨੇ, ਗੁਰਦੁਆਰਾ ਸਿਖਾਉਂਦੇ ਨੇ।
ਅੱਛਾ ਅੱਛਾ ਅੱਛਾ। ਤੇ ਇੱਥੋਂ ਦੇ ਜਿਹੜੇ ਬੱਚੇ ਬੁੱਚੇ ਆ, ਜਿੱਦਾਂ ਹੁਣ ਤੁਹਾਡੇ ਗਾੜੀ ਪੋਤੀਆਂ ਪਾਤੇ ਹੋਣਗੇ ਨਾ, ਤੇ ਉਹ ਪੜ੍ਹਦੇ ਇੱਥੇ ਫਿਰ ਪੰਜਾਬੀ?
ਨਹੀਂ, ਪੜ੍ਹਦੇ ਨੇ।
ਤੇ
ਅਸੀਂ ਆਪ ਪੜ੍ਹਾ ਦਿੰਦੇ ਹਾਂ ਜਾਂ ਟੀਚਰ ਲੈਂਦੇ ਹਾਂ, ਉਹ ਵੀ ਹੋ ਜਾਂਦੀ ਹੈ।
ਅੱਛਾ, ਟੀਚਰ ਹੈਗੇ ਇੱਥੇ?
ਹਾਂਜੀ, ਟੀਚਰ ਵੀ ਹੋ ਜਾਂਦੀ ਮਿਲਦੀ, ਗੁਰਦੁਆਰੇ ਪੜ੍ਹਦੇ ਨੇ।
ਅੱਛਾ ਅੱਛਾ।
ਹਰ ਸੰਡੇ ਕਲਾਸ ਲੱਗਦੀ, ਸਿਖਾਉਂਦੇ ਨੇ।
ਹਰ ਸੰਡੇ?
ਹਾਂਜੀ।
ਠੀਕ ਹੈ। ਚਲੋ ਬਹੁਤ ਵਧੀਆ ਹੈ ਨਾ ਕਿ ਇੱਥੇ ਸਭ ਕੁਝ ਮਤਲਬ ਪੰਜਾਬੀ ਸਾਂਭ ਕੇ ਰੱਖੀ ਹੋਈ ਆ।
ਹਾਂਜੀ।
ਭਾਵੇਂ ਜਿੱਦਾਂ ਮਰਜ਼ੀ ਤੁਸੀਂ, ਇਹ ਵੀ ਗੱਲ ਹੋ ਸਕਦੀ ਜੇ ਤੁਸੀਂ ਉੱਧਰੋਂ ਆ ਗਏ ਪੰਜਾਬ ਤੋਂ ਤੇ ਇੱਧਰਲੇ ਕਲਚਰ ਨਾਲ ਵੀ ਜੁੜ ਸਕਦੇ ਸੀ, ਹੈ ਨਾ?
ਹਾਂ, ਜੁੜ ਸਕਦੇ, ਠੀਕ ਹੈ, ਕਿਉਂ।
ਪਰ ਫਿਰ ਵੀ ਤੁਸੀਂ ਮਿਹਨਤ ਕਰਕੇ ਆਪਣੀ ਪੰਜਾਬੀ ਨੂੰ ਕਾਇਮ ਰੱਖਿਆ ਤੇ ਮਤਲਬ ਹੈ ਨਾ, ਬਹੁਤ ਵਧੀਆ ਲੱਗਾ।
ਹਾਂਜੀ।
ਇਹ ਤੁਹਾਡੇ ਬ੍ਰਦਰ ਬੈਠੇ ਨੇ?
ਹਾਂਜੀ, ਬ੍ਰਦਰ।
ਅੱਛਾ ਅੱਛਾ ਅੱਛਾ, ਠੀਕ ਆ। ਮੈਂ ਤੁਹਾਡੀ ਅੱਛਾ ਅੱਛਾ, ਠੀਕ ਠੀਕ ਆ।
ਬ੍ਰਦਰ ਨੇ ਆਪਣਾ ਭਰਜਾਈ ਸਨ ਮੇਰੇ ਪਾਸ।
ਫਿਰ ਤੁਹਾਡੀ ਇਕੱਠਿਆਂ ਦੀ ਦੁਕਾਨ ਆ?
ਹਾਂਜੀ, ਇਕੱਠੇ ਹੁੰਦੇ।
ਠੀਕ ਆ। ਚੰਗਾ ਅੰਕਲ ਜੀ।
ਓਕੇ ਜੀ, thank you ਜੀ।
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ। ਸਤਿ ਸ਼੍ਰੀ ਅਕਾਲ ਜੀ।
ਲੈ ਵੀ ਇੱਧਰ ਆ ਗਈ ਹਲਵਾਈ ਦੀ ਦੁਕਾਨ ਤੇ ਇਹ ਇੱਦਾਂ ਦਾ ਬਾਜ਼ਾਰ ਆ ਜਿੱਦਾਂ ਮੇਨ ਬਾਜ਼ਾਰ ਨਹੀਂ ਹੁੰਦਾ। ਤੇ ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਦੇਖ ਸਕਦੇ ਤੁਸੀਂ, ਗੁਰਦੁਆਰੇ ਦੀ ਬੈਕ ਸਾਈਡ ਆ ਗਏ ਹੁਣ ਆਪਾਂ ਤੇ ਉਧਰਲੀ ਸਾਈਡ ਫਰੰਟ ਸਾਈਡ ਆ। ਤੇ ਕਹਿੰਦੇ ਇੱਧਰ ਵੀ ਹੈਗੀਆਂ ਦੁਕਾਨਾਂ ਕਾਫੀ ਪੰਜਾਬੀਆਂ ਦੀ। ਹੁਣ ਦੇਖਦੇ ਆ ਯਾਰ, ਕੋਈ ਲੱਭਦੇ ਆ ਦੁਕਾਨ। ਮੈਂ ਲੈਣਾ ਸੀ ਯਾਰ ORS ਤੇ ਇੱਧਰ ਆਪਣੇ ਪੰਜਾਬੀਆਂ ਦਾ ਮੈਡੀਕਲ ਸਟੋਰ ਆ ਤੇ ਇੱਥੋਂ ਲੈ ਲਿਆ ਯਾਰ। ਵੇਖ ਲਓ, ਪੰਜਾਬੀਆਂ ਨੇ ਇੱਧਰ ਮੈਡੀਕਲ ਸਟੋਰ ਵੀ ਖੋਲ੍ਹੇ ਹੋਏ ਨੇ, ਆਹ ਸਾਹਮਣੇ ਦੇਖ ਲਓ। ਇੱਧਰ ਹੋਰ ਵੀ ਹੈਗੀਆਂ ਪੰਜਾਬੀ ਦੁਕਾਨਾਂ ਯਾਰ। ਆਹ ਜਿੱਦਾਂ ਦੇਖੋ, ਮੰਦਰਾਂ 'ਚ ਯੂਜ਼ ਹੋਣ ਵਾਲਾ ਸਮਾਨ ਸਾਰਾ ਹੈਗਾ ਇੱਥੇ, ਤੁਸੀਂ ਦੇਖ ਸਕਦੇ ਹੋ। ਜਿਵੇਂ ਉਹ ਚੁੰਨੀਆਂ ਟੰਗੀਆਂ ਹੋਈਆਂ ਯਾਰ ਉਹ ਸਾਹਮਣੇ ਵਾਲੀ ਸਾਈਡ ਤੇ। ਤੇ ਇੱਧਰ ਇੱਕ ਹੋਰ Thailand ਸਿੱਖ ਆ ਯਾਰ, ਜਿਹਦੀ ਦੁਕਾਨ ਆ ਭਰਾ ਦੀ, ਆਹ ਦੇਖੋ ਸਾਹਮਣੇ। ਤੇ ਇਹਨਾਂ ਦੀ ਆਹ ਦੁਕਾਨ ਆ ਸਾਹਮਣੇ ਵਾਲੀ ਸਾਈਡ ਤੇ। ਇਹ ਆ ਜੀ ਇੱਥੋਂ ਦਾ ਪੰਜਾਬ ਦਾ ਕਰਿਆਨਾ ਸਟੋਰ, ਜਿੱਥੋਂ ਲੋਕੀ ਖਰੀਦਦੇ ਆ ਜੀ ਸਮਾਨ। ਤੇ ਆਪਣੇ ਕਿਸੇ ਪੰਜਾਬੀ ਭਰਾ ਦਾ ਹੀ ਆ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਰਦਾਰ ਸਾਹਿਬ, ਤੇ ਇਹਨਾਂ ਦਾ ਕਰਿਆਨਾ ਸਟੋਰ ਆ ਜੀ। ਤੇ ਚੱਲਦੇ ਆ ਅੱਗੇ, ਘੁੰਮਦੇ ਆ ਮਾਰਕੀਟ। ਇੱਧਰਲੀ ਸਾਈਡ ਇੱਥੇ ਇੱਕ ਲੇਕ ਵੀ ਹੈਗੀ ਆ, ਤੁਹਾਨੂੰ ਦਿਖਾਉਂਦੇ ਆ। ਇੱਧਰਲੀ ਸਾਈਡ ਤੇ ਇੱਕ ਲੇਕ ਆ ਤੇ ਬਹੁਤ ਸੋਹਣਾ ਵਿਊ ਯਾਰ ਇੱਧਰਲੀ ਸਾਈਡ ਦਾ ਤਾਂ ਯਾਰ ਮੈਂ ਤਾਂ ਹੁਣ ਦੇਖਿਆ ਆ ਕੇ। ਇੱਥੋਂ ਗੋਲ ਗੱਪੇ ਵੀ ਮਿਲ ਜਾਂਦੇ ਖਾਣ ਨੂੰ ਤੁਹਾਨੂੰ, ਰੈਸਟੋਰੈਂਟ। ਚੱਲਦੇ ਅੰਦਰ। ਇਹ ਆਂਟੀ ਵੀ ਪੰਜਾਬੀ ਬੋਲਦੇ ਨੇ ਤੇ ਇਹਨਾਂ ਦੀ ਦੁਕਾਨ। ਕੀ ਨਾਮ ਤੁਹਾਡਾ?
ਊਸ਼ਾ।
ਤੁਸ਼ਾਰ। ਤੁਹਾਡਾ ਨਾਮ ਕੀ ਹੈ?
ਊਸ਼ਾ।
ਊਸ਼ਾ।
ਹਾਂਜੀ।
ਤੁਹਾਡਾ ਨਾਮ ਊਸ਼ਾ ਆ?
ਹਾਂ ਬੇਟਾ, ਹੈ ਮੇਰਾ ਨਾਮ ਊਸ਼ਾ, ਦੁਕਾਨ ਦਾ ਵੀ ਨਾਮ ਊਸ਼ਾ ਹੈ।
ਅੱਛਾ, ਤੁਸੀਂ ਖੋਲ੍ਹੀ ਦੁਕਾਨ ਫਿਰ ਇਹ ਵਾਲੀ?
ਜੀ।
ਠੀਕ ਠੀਕ ਆ। ਵਾਹਵਾ ਪੰਜਾਬੀਆਂ ਨੇ ਕੰਮਕਾਰ ਖੋਲ੍ਹੇ ਫਿਰ ਇੱਥੇ।
ਬਹੁਤ ਬਹੁਤ।
ਹਾਂ, ਬਾਕੀ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਰਸਤਾ ਦੱਸਿਆ। ਕਿੱਥੇ ਜਾਣਾ ਆਪਾਂ? ਏਸ਼ੀਆਟਿਕ ਜਾਣਾ ਨਾ?
ਏਸ਼ੀਆਟਿਕ ਬੋਰਡ ਤੇ ਜਾਓ ਨਾ ਸਿੱਧਾ।
ਹਾਂ।
ਤੇ ਤੁਹਾਨੂੰ ਅੰਡਰ ਦਾ ਬ੍ਰਿਜ ਮਿਲ ਜਾਏਗਾ ਸਟੈਂਡ ਉਹਦਾ। ਠੀਕ ਹੈ?
ਚਲੋ ਠੀਕ ਹੈ, ਧੰਨਵਾਦ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ। ਤੇ ਆਂਟੀ ਹੈਗੇ ਪੰਜਾਬ ਤੋਂ ਹੀ। ਤੇ ਹੁਣ ਮੈਂ ਆ ਗਿਆ ਜੀ 7-Eleven ਤੇ ਤੁਹਾਨੂੰ ਮੈਂ ਦਿਖਾਈਆਂ ਸੀ ਯਾਰ ਆਪਣੇ ਪੰਜਾਬੀ ਭਰਾਵਾਂ ਦੀਆਂ ਦੁਕਾਨਾਂ। ਯਾਰ ਕਾਫੀ ਆ ਵੈਸੇ ਦੁਕਾਨਾਂ, ਘੁੰਮਣੀਆਂ ਪੈਣੀਆਂ ਵਾ, ਲੱਭਣੀਆਂ ਪੈਣੀਆਂ ਵਾ ਤੇ ਟਾਈਮ ਬਹੁਤ ਲਿਮਿਟਡ ਆ ਕਿਉਂਕਿ ਆਪਾਂ ਹੋਰ ਕਿਤੇ ਵੀ ਜਾਣਾ ਹਾਲੇ ਘੁੰਮਣ। ਤੇ ਤੁਹਾਨੂੰ ਦੇਖ ਲਓ ਦਿਖਾ ਤੇ ਇੱਥੋਂ ਦੇ Thailand ਦੇ ਜਿਹੜੇ ਪੱਕੇ ਸਿੱਖ ਆ। ਤੇ ਬਾਕੀ ਯਾਰ ਚੰਗਾ, ਫਿਰ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ 'ਚ ਤੇ ਇਸ ਵਲੋਗ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ ਮਿੱਤਰੋ, ਚਲੋ ਭਾਈ ਚੱਲੀਏ ਏਸ਼ੀਆਟਿਕ।